ਮੇਰਾ ਨਾਮ ਸੰਨੀ ਰੰਧਾਵਾ ਜੀ, ਸ਼ਹਿਰ ਧਾਰੀਵਾਲ ਤੋਂ ਅਸੀਂ ਬਿਲੋਂਗ ਕਰਦੇ ਹਾਂ। ਮੇਰਾ ਬੇਟਾ, ਛੋਟਾ ਬੇਟਾ ਰਣਵੀਰ ਸਿੰਘ ਯੋਧਾ, ਜਿਹਦੀ ਯਾਦ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ। ਪਿਛਲੇ ਸਾਲ ਅਚਾਨਕ ਪਰਮਾਤਮਾ ਦੀ ਜੋ ਇੱਛਾ ਹੋਈ, ਸਦਾ ਲਈ ਵਿਛੋੜਾ ਦੇ ਗਿਆ। ਦਸਵੀਂ ਚ ਪੜ੍ਹਦਾ ਸੀਗਾ ਔਰ ਉਹਦੇ ਨਾਲ ਇਹਦੇ ਸਾਰੇ ਦੋਸਤ ਨੇ ਇਸ ਟਾਈਮ ਜਿਹੜੇ ਕਲਾਸ ਦੇ ਵਿੱਚ ਉਹਦੇ ਨਾਲ ਸੀਗੇ, ਉਹਦੇ ਭਰਾ ਨੇ। ਤਾਂ ਅਸੀਂ ਇਹ ਸੋਚਿਆ ਕਿ ਹੁਣ ਸਦਮਾ ਤੇ ਬੜਾ ਵੱਡਾ ਵਾ, ਲੇਕਿਨ ਉਹਦੀ ਯਾਦ ਨੂੰ ਹਮੇਸ਼ਾ ਵਾਸਤੇ ਅਸੀਂ ਤਾਜ਼ਾ ਰੱਖ ਸਕਦੇ ਹਾਂ, ਤੇ ਕਿਉਂ ਨਾ ਐਸਾ ਉਪਰਾਲਾ ਕੀਤਾ ਜਾਏ ਖੇਲਾਂ ਦਾ ਜਿਹਦੇ ਨਾਲ ਬੱਚਿਆਂ ਨੂੰ ਵੀ ਸੇਧ ਮਿਲੇ ਤੇ ਉਹਦੀ ਯਾਦ ਨੂੰ ਹਮੇਸ਼ਾ ਵਾਸਤੇ ਬਣਾਇਆ ਜਾ ਰੱਖ ਸਕੇ। ਤੇ ਇਹਦੇ ਵਿੱਚ ਮੇਰੇ ਛੋਟੇ ਵੀਰ ਸਿਮਠਾ ਜੀ, ਰਮਨ ਜੀ, ਰਮਾ, ਹੋਰ ਵੀ ਮੁਹੱਲਾ ਨਿਵਾਸੀ ਜਿਹੜੇ ਮੇਰੇ ਭੈਣ ਭਰਾ, ਉਹਦੇ ਭਰਾ, ਦੋਸਤ, ਉਹਨਾਂ ਸਾਰਿਆਂ ਨੇ ਬੜਾ ਸਹਿਯੋਗ ਕੀਤਾ ਤੇ ਉਪਰਾਲਾ ਕੀਤਾ ਕਿ ਅਸੀਂ ਹਰ ਸਾਲ ਧਾਰੀਵਾਲ ਦੇ ਵਿੱਚ ਇੱਕ ਕ੍ਰਿਕਟ ਟੂਰਨਾਮੈਂਟ ਕਰਾਵਾਂਗੇ ਉਹਦੀ ਯਾਦ ਦੇ ਵਿੱਚ, ਰਣਵੀਰ ਦੀ ਯਾਦ ਦੇ ਵਿੱਚ, ਤਾਂ ਜੋ ਕਮ ਸੇ ਕਮ ਨਸ਼ਿਆਂ ਤੋਂ ਮੁਕਤ ਰੱਖਣ ਵਾਸਤੇ ਇੱਕ ਉਪਰਾਲਾ ਕੀਤਾ ਜਾ ਸਕੇ। ਤਾਂ ਸਾਡੀ ਵੀ ਦਿਲੋਂ ਉਮੀਦ ਆ ਜੀ, ਕਮ ਸੇ ਕਮ ਚਾਹੇ ਇੱਕ ਦੋ ਬੱਚੇ ਹੀ ਇਸ ਖੇਡ ਨੂੰ ਵੇਖ ਕੇ ਉਤਸ਼ਾਹਿਤ ਹੋਣ ਤੇ ਸਾਡੇ ਮਨ ਨੂੰ ਬੜਾ ਸਕੂਨ ਮਿਲੇਗਾ। ਸੋ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਜੋ ਜੋ ਵੀ ਸਾਡੇ ਇਸ ਖੇਡ ਟੂਰਨਾਮੈਂਟ ਨੂੰ ਆਪ ਜੀ ਦੇ ਨਿਊਜ਼ ਚੈਨਲ ਦੇ ਜ਼ਰੀਏ ਵੇਖਣਗੇ, ਕਿ ਉਹ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਤੇ ਹਰ ਸੰਡੇ ਜਿਹੜੇ ਕ੍ਰਿਕਟ ਮੈਚ ਹੋਣਗੇ ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਬਹੁਤ ਬਹੁਤ ਧੰਨਵਾਦ ਜੀ।
ਲਵਕਿਰਤ ਸਿੰਘ ਆ ਜੀ, ਤੇ ਜਿਹਦੀ ਯਾਦ 'ਚ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ, ਉਹ ਸਾਡਾ ਯਾਰ ਸੀ। ਉਹ ਪਿਛਲੇ ਸਾਲ ਹੀ ਅਸੀਂ ਟੈਂਥ ਦੇ ਪੇਪਰ ਦਿੱਤੇ ਇਕੱਠਿਆਂ, ਤੇ ਉਸ ਤੋਂ ਬਾਅਦ ਹੀ ਉਹਦਾ ਜਨਮ ਦਿਨ ਵੀ ਸੀ, ਪੰਜਾਂ ਦਿਨਾਂ ਬਾਅਦ ਹੀ ਉਹਦੀ ਡੈਥ ਹੋ ਗਈ। ਤੇ ਹੁਣ ਉਸ ਦੀ ਯਾਦ ਦੇ ਵਿੱਚ ਇਹ ਕਰਾਇਆ ਜਾ ਰਿਹਾ ਟੂਰਨਾਮੈਂਟ, ਤੇ ਸਾਰੇ ਸਾਡੇ ਵੀਰ ਨੇ ਵੱਡੇ ਜਿਹੜੇ ਖੇਡ ਰਹੇ ਨੇ। ਤੇ ਇਹੋ ਹੀ ਆ ਕਿ ਹੁਣ ਜਿਹੜੀ ਨੌਜਵਾਨੀ ਗਾਂਹ ਗਾਂਹ ਵੱਧ ਰਹੀ ਆ ਨੌਜਵਾਨ, ਕਿ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰੀਏ, ਖੇਡਾਂ ਵੱਲ ਜਾਣ ਤੇ ਖੇਡਾਂ ਖੇਡਣ ਤੇ ਆਪਣੇ ਨਾਲ ਮਾਂ ਪਿਓ ਦਾ ਨਾਂ ਰੋਸ਼ਨ ਕਰਨ ਤੇ ਸਾਰਿਆਂ ਦਾ ਕਰਨ। ਹਾਂਜੀ, ਤੇ ਬਹੁਤ ਚੰਗਾ ਸੀ ਸਾਡਾ ਯਾਰ, ਤੇ ਹੁਣ ਪਿਛਲੇ ਸਾਲ ਜੋ ਹੋਇਆ, ਉਹ ਹੁਣ ਜਿਹੜਾ ਚੱਲ ਗਿਆ ਉਹਨੇ ਆ ਤੇ ਜਾਣਾ ਨਹੀਂ। ਹਾਂਜੀ।
ਹਾਂਜੀ, ਨਮਸਕਾਰ ਜੀ। ਮੈਂ ਗੁਰਦਾਸਪੁਰ ਤੋਂ ਵਿਨੈ ਭੰਡਾਰੀ, ਅ, ਗੁਰਦਾਸਪੁਰ ਰਾਇਲ ਕ੍ਰਿਕਟ ਟੀਮ ਦਾ ਮੈਂ ਕਪਤਾਨ ਹਾਂ, ਐਜ਼ ਏ ਕਪਤਾਨ। ਤੇ ਮੈਂ ਇੱਥੇ ਧਾਰੀਵਾਲ ਅੱਜ ਚਾਲੀ ਪਲੱਸ ਜਿਹੜਾ ਟੂਰਨਾਮੈਂਟ ਹੋਇਆ, ਉਹਦੇ ਵਾਸਤੇ ਬੜਾ ਮੈਂ ਆਪਣੇ ਸ਼ੁਕਰਗੁਜ਼ਾਰ ਹਾਂ ਕਿ ਦੇਖੋ, ਅਸੀਂ ਤੇ ਜਿਹੜਾ ਕ੍ਰਿਕਟ ਤੇ ਕਾਫੀ ਦੇਰ ਤੋਂ ਛੱਡ ਚੁੱਕੇ ਸੀ, ਪਰ ਲੇਕਿਨ ਇਹਨਾਂ ਨੇ ਜਿਹੜਾ ਚਾਲੀ ਪਲੱਸ ਵਾਸਤੇ ਇੱਕ ਨਵਾਂ ਉਪਰਾਲਾ ਕੀਤਾ ਵਾ ਇਸ ਆਪਣੇ ਬੇਟੇ ਅ, ਯੋਧੇ ਦੀ ਅ, ਯਾਦ ਵਿੱਚ, ਤੇ ਮੈਨੂੰ ਬੜੀ ਖੁਸ਼ੀ ਆ ਕਿ ਇਹਨਾਂ ਨੇ ਬੜਾ ਸਾਡਾ ਆਓ ਭਗਤ ਕੀਤਾ ਵਾ। ਤੇ ਇੱਕ ਸਾਰੀ ਅ, ਜਿਹੜੀ ਆਉਣ ਵਾਲੀ ਆਡੀਅੰਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਸਾਨੂੰ ਬੜਾ ਅੱਛਾ ਇੱਥੇ ਦੇਖਣ ਨੂੰ ਮਿਲਿਆ ਤੇ ਬੜਾ ਹੀ ਅੱਛੀ ਸਪੋਰਟ ਮਿਲੀ। Thank you very much.